ਗਨਕਾਰ ਦਾ ਪੇਸ਼ਾ ਵੇਸ਼ਵਾਦਾ ਪੇਸ਼ਾ ਅਦਿਆਰ ਕਰ ਲਿਆ ਤੇ ਪਾਪਾਂ ਜੇ ਇੰਨੀ ਪ੍ਰਭਿੜਤ ਹੋ ਗਈ ਕਿ ਪਾਪਾਂ ਦਾ ਮਨੋਂ ਹਾਰੇ ਗਲ ਵਿੱਚ ਪਾ ਲਿਆ ਬਾਪ ਪਿਆਰੇ ਲੱਗਣ ਲੱਗੇ ਪਾਪ ਬੁਰਾ ਪਾਪੀ ਕੋ ਪਿਆਰਾ ਪਾਪ ਲਦੇ ਪਾਪੇ ਪਸਾਰਾ ਪਰ ਹਰ ਪਾਪ ਪਛਾਣੇ ਆਪ ਨਾ ਤੇ ਸੋਗ ਵਿਜੋਗ ਸੰਤਾਪ ਉਹ ਇੰਨਾ পাপ পাপ ਦੇ ਵਾਸਤੇ ਮਨ ਜਿਹੜਾ ਹੈ ਨਾ ਇੰਨਾ ਖੁੱਬ ਗਿਆ ਕਿ পাপ ਪਿਆਰਾ ਲੱਗਣਾ ਸ਼ੁਰੂ ਹੋ ਗਿਆ ਹੁਣ ਉਹਦੇ ਨਿਕਲਣ ਦਾ ਤਾਂ ਕੋਈ ਚਾਂਸ ਹੀ ਨਹੀਂ ਸੀ ਇਸ ਦੁਨੀਆ 'ਚ ਮਹਾਰਾਜ ਕਹਿੰਦੇ ਪਿਆਰਿਓ ਤੁਸੀਂ ਤਾਂ ਫੇਰ ਕਬੀਲਦਾਰ ਬੰਦੇ ਹੋ ਤੁਸੀਂ ਕਿਹੜੇ ਪਾਪ ਕਰਦੇ ਤੇ ਐਨੇ ਜਿਹਦੇ ਕਰਕੇ ਤੁਸੀਂ ਨਰਾਜ਼ ਹੋਏ ਬੈਠੇ ਹੋ ਹਿੰਮਤ ਕਰੋ ਉਹਨੇ ਜੋ ਤਰੀਕਾ ਅਖਤਿਆਰ ਕਰਿਆ ਤੁਸੀਂ ਕਰ ਲੋ ਉਹਦਾ ਹੋਇਆ ਕਿ ਕਿ ਮਹਾਪੁਰਖ ਚਾਂਚਕ ਗਨਤਾ ਵਾਲੇ ਆਏ ਖਲੋਤਾ ਕੋਈ ਮਹਾਪੁਰਖ ਜਿਹਨੂੰ ਸਾਧੂ ਕਹਿੰਦੇ ਨੇ ਵੇਖ ਨਾਲ ਸਾਧੂ ਨਹੀਂ ਹੋਇਆ ਕਰਦਾ ਫਾਕੀਏ ਇਸ ਰੰਗ ਕੇ ਮੀ ਬੰਦਾ ਸੀ ਫਲਾਟ ਆ ਗਏ ਉਹ ਸਾਧੂ ਦੀ ਕੁਟਿਆ ਚ ਪਾਣੀ ਆਵੜਿਆ ਉਸਨੇ ਕਹੇ ਰੋੜ ਰੜ ਜੂਗੀ ਉਹ ਇੱਕ ਤੋਤਾ ਸੀ ਉਹਨੇ ਰੱਖਿਆ ਹੋਇਆ ਉਹਨੂੰ ਹੱਥ ਚ ਫੜਿਆ ਸ਼ਹਿਰ ਵੱਲ ਨੂੰ ਚੱਲ ਪਿਆ ਬਰਨ ਬੀਤ ਰਾਗ ਮਹਾਪੁਰਸ਼ ਸੀ ਸ੍ਰੀਕਾਲ ਦਰਸ਼ੀ ਤੇ ਨਾਂ ਸਮਿਆਂ ਨੂੰ ਜਾਣਨ ਵਾਲਾ ਪੂਰਤ ਬ੍ਰੇਖਤ ਵਰਤਮਾਨ ਉਹ ਜਿਸ ਵੇਲੇ ਤੇ ਸ਼ਹਿਰ ਜਾਂਦਾ ਕਿ ਛਰਾਟਾ ਆਇਆ ਤੇ ਉਹਦੇ ਬਚਣ ਵਾਸਤੇ ਦੋ ਪੌੜੀਆਂ ਇੱਥੇ ਲੱਗ ਗਿਆ ਸੀ ਬਰਾਡੇ ਚੜ ਗਿਆ ਬਰਾਡੇ ਜਿਹੜਿਆ ਤਾਂ ਇੱਕਦਮ ਬੇਸ਼ਵਾਰ ਨੇ ਦੇਖਿਆ ਗਨਕਾ ਨੇ ਦੇਏ ਸਾਧੂ ਸਾਧੂ ਦਾ ਕੀ ਕੰਮ ਮੇਰੇ ਪਾਪ ਨਗਰ ਚ ਆਉਂਦਾ ਉਹ ਦੇਖਣ ਲੱਗੀ ਧਿਆਨ ਨਾਲ ਧਿਆਨ ਨਾਲ ਦੇਖਦੀ ਹੈ ਮਹਾਤਮਾ ਦੀ ਦ੍ਰਿਸ਼ਟੀ ਪਈ ਉਹ ਮਹਾਤਮਾ ਦੀ ਦ੍ਰਿਸ਼ਟੀ ਜਿਹ ਹੁੰਦਾ ਕੀ ਹੈ ਮੈਗਨੇਟਿਕ ਪਾਵਰ ਹੁੰਦੀ ਹੈ ਇਹ ਸਾਰਿਆਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਜਿੰਨਾ ਨਾਮ ਜਾ ਕੇ ਜਪਦਾ ਹੈ ਉਨੀ ਮੈਗਨੇਟਿਕ ਪਾਵਰ ਨੇਤਰਾਂ ਚ ਵੱਜ ਜਾਏ ਉਹ ਇੰਨੀ ਜ਼ਬਰਦਸਤ ਪਾਵਰ ਹੁੰਦੀ ਹੈ ਕਿ ਪਾਪੀ ਦੇ ਹਿਰਦੇ ਦਾ ਜਿਹੜਾ ਥਾਰਾ ਹੈ ਨਾ ਉਹਨੂੰ ਕੱਟ ਦਿੰਦੀ ਜਾਂਦੀ ਹੈ। ਉਹਦੇ ਤੁਰੇ ਹਿਰਦੇ 'ਚ ਪਹੁੰਚ ਜਾਂਦੀ ਹੈ ਜਿੱਥੇ ਸੋਚ ਰਹਿੰਦੀ ਹੈ ਜਿੱਥੇ ਪਵਿੱਤਰਤਾ ਹੈ। ਤੁੰਗੇ ਉਹਦੀ ਦ੍ਰਿਸ਼ਟੀ 'ਚ ਮਹਾਰਾਜ ਕਹਿੰਦੇ ਬਰਮ ਗਿਆਨੀ ਕੀ ਦ੍ਰਿਸ਼ਟਾ ਅੰਮ੍ਰਿਤ ਵਰਸੀ। ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਕਿਸੇ ਵੱਲ ਦੇਖ ਲਿਆ ਉਹ ਜਿਹਾਇਆ ਗਲਪ ਹੋ ਜਾਂਦੀ ਹੈ ਦਿਲ ਭਰ ਕੇ ਜੀ ਭਰ ਕੇ ਅੰਦਰੋਂ ਦੇਖ ਲਿਆ ਮਾਤਮਾ ਨੇ ਉਹਨੂੰ ਇਹ ਕਹਿੰਦੇ ਆਂ ਦ੍ਰਿਸ਼ਟੀ ਕਰ ਦੋ ਮਹਾਰਾਜ ਦ੍ਰਿਸ਼ਟੀ ਕਰ ਦੋ ਉਹ ਮਹਾਤਮਾ ਦੀ ਦ੍ਰਿਸ਼ਟੀ ਦੇ ਵਿੱਚ ਜਦ ਕਰੀ ਤਾਂ ਸੁਭਾਅ ਨਾਲ ਜਾਗਦੀ ਮਾਤਮਾ ਨੇ ਕਿਉਂਕਿ ਮਾਤਮਾ ਬੁਰਾ ਨਹੀਂ ਚਿਤਵਦਾ ਸਭ ਦਾ ਭਲਾ ਚਿਤਵਦਾ ਮਨ ਚਾਹਿਆ ਜੀ ਦੇਖੋ ਕਿੰਨੇ ਜਨਮ ਕੋ ਪੂਤਣ ਤੋਂ ਬਾਅਦ ਇਸ ਨੂੰ ਮਾਨਸ ਜਨਮ ਦੀ ਪ੍ਰਾਪਤੀ ਹੋਈ ਹੈ ਕਈ ਜਨਮ ਪਈ ਕੀਟ ਪਤੰਗਾ ਕਈ ਜਨਮ ਗੱਜ ਮੀਨ ਤਰੰਗਾ ਕਈ ਜਨਮ ਪੰਛੀ ਸਰ ਕੋਇਓ ਕਈ ਜਨਮ ਹੈ ਬਰ ਬੇਖਿਓ ਮੇਰੇ ਜੀ ਰੀਸ਼ ਮਿਲਣ ਕੀ ਬਰੀਆ ਚਿਰੰਕਾ ਵਾਲੇ ਦੇਸ਼ ਉਹ ਤਰਸ ਦੀ ਨਿਗਾਹ ਆ ਗਈ ਮਾਤਮਾ ਦੀ ਉਹ ਤਰਸ ਦੀ ਨਿਗਾਹ ਜਿਸ ਵੇਲੇ ਹੋਈ ਉਸ ਵੇਲੇ ਉਹ ਗਨਕਾਰ ਦਾ ਜਿਹੜਾ ਧੋਰਾ ਅੰਦਰ ਸੀ ਨਾ ਪਾਪਾ ਤੋਂ ਬਣਿਆ ਹੋਇਆ ਸਾਧ ਸਾਰ ਤੜਕ ਦੇ ਨੇ ਟੁੱਟ ਗਿਆ ਟੁੱਟਿਆ ਉਹਦੀ ਭਾਵਨਾ ਬਦਲ ਗਈ ਮਨ ਭਾਵ ਉਹਨੇ ਕਿਹਾ ਮੇਰੇ ਵਰਗਾ ਮਾੜਾ ਜੀਵ ਮੈਂ ਤਾਂ ਇੰਨੇ ਪਾਪ ਕਰ ਲੈ ਸੋਝੀ ਆ ਗਈ ਪਾਪ ਤੇ ਪੁੰਨ ਦੀ ਅੰਦਰੇ ਵਿਚਾਰ ਕਰਨ ਲੈ ਕਿਉਂਕਿ ਸਾਧੂ ਨੇ ਜਿੱਥੇ ਖੜ ਜਾਣਾ ਨਾ ਆਵੇ ਸਾਹਿਬ ਚਿੱਤ ਤੇਰੇਆਂ ਭਗਤਾਂ ਦਿੱખ્યા ਉਹਦਾ ਜਿਹੜਾ ਔਰਾ ਹੈ ਪ੍ਰਭਾਵ ਹੈ ਉਹਦੀ ਸ਼ਖਸੀਅਤ ਦਾ ਉਹ ਫੈਨ ਦਇਆ ਨਾਲ ਦਲੇ ਫੈਲਿਆ ਉਦੇ ਕੋਲ ਆ ਕੇ ਰੇਗ ਦਾ ਚਿੱਤ ਆਪਣੇ ਆਪ ਹੀ ਚੱਲ ਪਿਆ। ਜਦੋਂ ਅਸੀਂ ਮਹਾਰਾਜ ਜੀ ਕੋਲ ਜਾਣਾ ਪਟਿਆਲੇ ਤੋਂ ਬਹੁਤ ਸਾਰੇ ਹੁੰਦੇ ਮੇਰੇ ਨਾਲ ਪਟਿਆਲੇ ਸਟੇਸ਼ਨ ਤੇ ਅਸੀਂ ਚੜਨਾ ਤੇ ਡਬਲਾਨ ਜਾਣਾ ਹੁੰਦਾ। ਉਹ ਸਾਰੇ ਹੀ ਨਾਮ ਜਪਾ ਰਹੇ ਸੀ। ਇੱਕ ਤੋਰੀ ਚੜਦਾ ਸੀ। ਉਹ ਜ਼ਿਆਦਾ ਸੀ ਸਟੇਸ਼ਨ ਤੇ ਆਉਣਾ ਜੱਥੇ ਤਾਂ ਅਸੀਂ ਗੱਲਾਂ ਕਰੀ ਜਾ ਰਹੀਆਂ ਟਿਕਟ ਲੈ ਲੈਣੇ ਗੱਡੀ ਆ ਜਾਣੀ ਮੁੜ ਕੇ ਕਿਸੇ ਨੇ ਨਾ ਬੋਲਿਆ। ਕੋੜ ਕੋੜ ਬੈਠੇ ਹੁੰਦੇ ਆਏ ਹੋ ਜਾਂਦਾ ਸੀ ਵੀ ਪਤਾ ਨਹੀਂ ਸਾਰੇ ਚੁੱਪ ਕਿਉਂ ਹੋ ਗਏ ਉਹ ਉਧਰ ਦਾ ਗੱਡੀ ਨੇ ਛਕਛਕ ਕੀਤਾ ਤੇ ਉਧਰਲੇ ਪਾਸੇ ਬੈਗਰੂ ਬੈਗਰੂ ਅੰਦਰ ਆਉਣ ਲੱਗਿਆ ਉਹ ਨਾਮ ਦੀ ਤੋਂ ਅੰਦਰ ਜਾਗਤ ਨਹੀਂ ਤੁਰਨ ਵਾਸਤੇ ਲਈ ਉੱਥੇ ਜਾ ਕੇ ਕਹਿਣਾ ਮੈਨੂੰ ਦਿਖਾ ਦੇਣਾ ਆ ਪੁੱਛਣਾ ਆ ਪੁੱਛਣਾ ਆ ਪੁੱਛਣਾ ਮੈਂ ਕੁਝ ਨਹੀਂ ਪੁੱਛਣਾ ਉੱਥੇ ਆਪੇ ਹੀ ਤੁਹਾਡਾ ਮਨ ਤੀਕ ਹੋ ਜਾਣਾ ਉਹ ਨਾਮ ਜਲ ਪੈਂਦਾ ਆਵੇ ਸਾਇਬ ਚਿੱਤ ਤੇਰੇਆਂ ਭਗਤਾਂ ਦੇਠਿਆ ਸਾਹਿਬ ਚ ਧਾਰਨਦਾ ਮੈਟ ਕਿਉਂ ਦੀ ਨਿਗਾ ਹੁੰਦੀ ਆ ਜਦੋਂ ਉੱਥੇ ਚਲੇ ਜਾਣਾ ਨਾ ਮਹਾਪੁਰਸ਼ਾਂ ਦੇ ਬਚਨ ਸੁਣਨੇ ਕਿਸੇ ਨੂੰ ਪੁੱਛਣਾ ਕੋਈ ਚੇਤਾ ਹੀ ਕੋਈ ਜਾਣਾ ਬਾਤ ਕਹਣਾ ਪੁੱਛਣਾ ਸੀ ਕੋ ਯਾਦੇ ਨਾ ਰਹਿਣਾ ਤੋਂ ਇਹ ਉਹਨਾਂ ਦਾ ਪ੍ਰਭਾਵ ਹੋਇਆ ਕਰਦਾ ਹੈ ਅਰੇ ਜਿਨੂ ਮਹਾਰਾਜ ਨੇ ਬੜੀ ਜੋਗਤਨਾ ਸਮਝਾਇਆ ਸੀ ਕਿ ਸੰਤਾਂ ਦੇ ਕੋਲ ਆਉਣ ਨਾਲ ਪਹਿਲਾ ਕਾਂ ਬਿਰਤੀ ਹੁੰਦੀ ਹੈ ਫਿਰ ਬਗਲਾ ਬਿਰਤੀ ਹੁੰਦੀ ਹੈ ਫਿਰ ਹੰਸ ਬਿਰਤੀ ਹੋਏ ਦੇਵਤਾ ਬਣ ਜਾਂਦਾ ਹੈ ਬੜੀ ਜੋਗਤਨਾ ਸਮਝਾਇਆ ਸੀ ਤਾਂ ਇਸ ਤਰ੍ਹਾਂ ਦੇ ਨਾਲ ਜਦੋਂ ਨੇ ਦੇਖਿਆ ਅੰਦਰ ਕੰਬਿਆ ਉਹਦਾ ਪਾਪਾਂ ਦੀ ਲਿਸਟ ਸਾਹਮਣੇ ਖਰੀ ਹੋ ਗਈ ਹੈ ਮੈਂ ਇੰਨੇ ਪਾਪ ਮੈਂ ਤਾਂ ਜਨਮ ਜਨਮ ਬਿਰਸਾ ਗਵਾਲਿਆ ਬਚਪਨ ਦੇ ਕਿਤੇ ਸਾਥ-ਸਾਂ ਸੁਣਿਆ ਸੀ ਗੱਲਾਂ ਸਾਰੀਆਂ ਸਾਪਣੇ ਆਈਆਂ ਮਹਾਤਮਾ ਨੇ ਵੀ ਭਾਵ ਪਾ ਲਏ ਬਈ ਇਸ ਬੀਬੀ ਨੇ ਮਨ ਵਿੱਚ ਪਛਤਾਵਾ ਸ਼ੁਰੂ ਕਰ ਦਿੱਤਾ ਹਏ ਕੋਟੀ ਮਤ ਦੇ ਲਈ ਉਸ ਵੇਲੇ ਉਹਨਾਂ ਨੇ ਦਇਆ ਦੇ ਵਿੱਚ ਆ ਕੇ ਇਹ ਨਹੀਂ ਦੇਖਿਆ ਵੀ ਇਹ ਸ਼ੁਭ ਮਤ ਦੀ ਹੈ ਇਹਦਾਂ ਗੱਲ ਕਰਾ ਨਾ ਦੁਰਮਤ ਦੇਖ ਦਿ ਹਾਲ ਹੋਏ ਉਹ ਖੋਟੀ ਮਤ ਦੇ ਕੇ ਹੀ ਜਾਣਤਾ ਆ ਗਈ ਹੱਥੋਂ ਦਿੱਤੋ ਉਸ ਨੂੰ ਤੋਟਾ ਜਾਦੋਸ਼ ਬੀਬੀ ਨੇ ਬੇਨਤੀ કરી ਕਿ ਮਹਾਰਾਜ ਅੰਦਰ ਆਓ ਜਾਦੋਸ਼ ਬੀਬੀ ਨੇ ਬੇਨਤੀ કરી ਕਿ ਮਹਾਰਾਜ ਅੰਦਰ ਆਓ ਮੈਂ ਇਹ పాਪ ਦੇ ਮੰਦਰ ਚ ਆਪਨੇ ਚਰਨ ਰੱਖੇ ਨੇ ਮੇਰਾ ਭਲਾ ਕਰੋ ਮੇਰੇ ਤੇ দৃষ্টি ਕਰੋ ਮੈਂ ਤਾਂ ਪਾਪਾਂ ਵਿੱਚ ਬਿਲਕੁਲ ਹੀ ਰੁੜ ਗਈ ਬਸਰ ਤੁਹਾਡੇ ਗਿੱਲੇ ਹੋ ਗਏ ਨੇ ਅੰਗੀਠੀ ਮੈਂ ਲੈ ਆਉਣੀ ਆ ਇਹਦਾ ਕੋਈ ਸੁੱਕ ਜਾਣਗੇ ਉਸ ਬਲੇ ਉਹਦਾ ਭਾਵ ਦੇ ਕੇ ਮਹਾਤਮਾ ਨੇ ਕਿਰਪਾ ਕਰ ਤੇ ਜਦੋਂ ਨੇ ਬੇਨਤੀ ਕੀਤੀ ਕਿ ਮਹਾਰਾਜ ਮੇਰਾ ਵੀ ਹਿਦਾਰ ਹੋ ਸਕਦਾ ਉਹ ਕਹਿੰਦੇ ਹਾਂ ਬੇਟਾ ਤੇਰਾ ਵੀ ਹਿਦਾਰ ਹੋ ਸਕਦਾ ਵੈਸੂ ਦਾ ਦਰਵਾਜ਼ਾ ਤਾਂ ਸਾਰਿਆਂ ਵਾਸਤੇ ਖੁੱਲ ਹੈ ਤੈਨੂੰ ਅਸੀਂ ਤੋਤਾ ਦਿੰਦੇ ਹਾਂ ਇੱਕ ਗੱਲ ਤਾਇਗ ਕਰਨੀ ਹੈ ਤੇਰਾ ਸੱਚੀ ਮੱਚੀ ਇਰਾਦਾ ਕਰਦਾ ਵੀ ਮੈਂ ਇਸ ਨਰਕ ਚੋਂ ਨਿਕਲ ਜਾ ਕੇ ਵੀ ਹਾਂ ਬਾਬਾ ਜੀ ਮੈਂ ਕਹਿ ਨਹੀਂ ਸਕਦੀ ਤੁਹਾਨੂੰ ਦੇਖ ਕੇ ਤਾਂ ਮੈਨੂੰ ਆਪਣੇ ਜੀਵਨ ਤੇ ਗਿਲਾਨੀ ਐਨੀ ਹੋ ਗਈ ਹੈ ਕਿ ਮੈਂ ਇਸ ਗਲੇ ਹੋਏ ਜੀਵਨ ਨੂੰ ਛੱਡ ਦਵਾ ਕੇ ਤੇ ਅੱਗ ਤੇ ਜਾਲ ਦਵਾ ਜੇ ਕਿਤੇ ਮੇਰੇ ਪਾਪ ਉਤਰ ਜਾ ਕਹਿੰਦੇ ਬੇਟੀ ਅਸੀਂ ਤੈਨੂੰ ਐਸੀ ਚੀਜ਼ ਦੰਨੇ ਆ ਤੈਨੂੰ ਮਰਨ ਦੀ ਲੋੜ ਨਹੀਂ ਪੁਛਤਾਵਾ ਕਰਨ ਦੀ ਲੋੜ ਨਹੀਂ ਤੂੰ ਵਚਨ ਮੰਨ ਲੈ ਕਿਉਂਕਿ ਸਾਧੂ ਦਾ ਵਚਨ ਜਿੰਨਾ ਚੰਨੀ ਨਾ ਮੰਨਦਾ ਉਹਨਾਂ ਚਰ ਜੜ ਬਣਿਆ ਨਹੀਂ ਕਰਦੀ ਸਾਧੂ ਦੇ ਵਚਨ ਨੂੰ ਕਮਾਉਣਾ ਪੈਂਦਾ ਸੋ ਉਸ ਵੇਲੇ ਉਹਨਾਂ ਕਿਹਾ ਵੀ ਤੈਨੂੰ ਅਸੀਂ ਤੋਤਾ ਕੰਨੇ ਆ ਤੂੰ ਐ ਕਰੀ ਇਹ ਰਾਮ ਰਾਮ ਕਹਿਣਾ ਏ ਵੀ ਲਾ ਰਹਾ ਹਾਂ ਕਹੂੰ ਤੂੰ ਰਾਮ ਰਾਮ ਕਹੀਂ ਇਹ ਕਹੂਗਾ 24 ਘੰਟੇ ਬੋਲਦਾ ਇਹ ਰੋਜ਼ ਇਹਦੀ ਖਰਾਕ ਆ ਹੈ ਇਹ ਬਾਰਿਆ ਕਰੀ ਆ ਇੱਕੋ ਬਚਨ ਸਾ ਧਕਵਾ ਲੈ ਇਹ ਜਿਹੜੇ ਬਚਨ ਤੂੰ ਖਵਾ ਲੇਂਗੀ ਇਹਦੇ ਨਾਲ ਤੇਰਾ ਭਲਾ ਹੋ ਜਾਏਗਾ ਤੂੰ ਕੇ ਮਾਤਮਾ ਦੀ ਸੰਗਤ ਕਰਨ ਦੇ ਨਾਲ ਕਿੱਦਾਂ ਹੀ ਬੜਾ ਪਾਪੀ ਕਿਹਨਾਂ 92 ਕਿੱਦਾਂ ਬੜਾ ਸੀ ਬਾਟੇ ਮਾਨ ਸਮਾਨ ਦਾ ਬੈਠਾ ਬਾਲਮੀਕ ਪਟਵਾਰਾ ਰਾਦੇ ਰਾ ਘੇਰ ਕੇ ਬੰਦੇ ਮਾਰਨ ਲੱਗਿਆ ਸੀ ਪਰ ਪੂਰਾ ਸਤਗੁਰੂ ਪੇਟਿਆ ਮਨ ਵਿੱਚ ਹੋਆ ਖਿਜੋ ਤਾਰਾ ਮਾਰਨ ਨੂੰ ਲੋਚਾ ਕਰ ਕਰਾਂ ਤਦ ਨਾ ਹੰਗਾ ਹੱਥੋ ਦਾ ਸਤਗੁਰ ਮਨਵਾ ਰੱਖਿਆ ਉਹ ਮਾਰੇ ਮੂਵ ਕਰਦਾ ਉਹਦਾ ਪੂਰੇ ਸਤਗੁਰੂ ਨੇ ਪਰਮੇਸ਼ਰ ਵੱਲ ਹਾਤਾ ਉਸੇ ਵੇਲੇ देर ਨਹੀਂ ਕਰੀਆ ਤੋਂ ਮਹਾਤਮਾ ਦੀ ਸੰਗਤ ਕਰਕੇ ਦਰਸ਼ਨ ਕਰਕੇ ਪਾਪ ਨਠੜੇ ਸ਼ੁਰੂ ਹੋ ਜਾਇਆ ਕਦਨੇ ਆਏ ਬੱਲੋ ਸਾਰੇ ਬਰੇ ਪਾਪੀ ਤਰ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ ਪਾਪੀ ਤਰ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ